ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਪਿੰਡ ਖੈਰੜ ਅੱਛਰਵਾਲ, ਜਿੱਥੇ ਗੁਰੂ ਕੀ ਰਸੋਈ, ਤੁਹਾਨੂੰ ਸਭ ਸੰਗਤਾਂ ਨੂੰ ਪਤਾ ਹੀ ਹੈ, ਇੱਥੇ ਚੱਲਦੀ ਆ। ਗੁਰੂ ਕੀ ਰਸੋਈ ਪਿੰਡ ਖੈਰੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਤੀਜਾ ਗੁਰਮਤਿ ਮੁਕਾਬਲਾ ਮਿਤੀ 13 ਅਕਤੂਬਰ ਤੋਂ 17 ਅਕਤੂਬਰ 2025 ਤੱਕ। ਤੇ ਜਿਹੜਾ ਪਹਿਲਾ ਬਹੁਤ ਵੱਡਾ ਇਨਾਮ ਆ, 5 ਲੱਖ ਦਾ ਵੱਡਾ ਇਨਾਮ ਹੋਵੇਗਾ। ਸਵਾਲ ਜਵਾਬ 13 ਅਕਤੂਬਰ ਸੋਮਵਾਰ ਨੂੰ, ਗੁਰਬਾਣੀ ਕੰਠ 14 ਅਕਤੂਬਰ ਨੂੰ, ਕਵੀਸ਼ਰੀ 15 ਅਕਤੂਬਰ ਬੁੱਧਵਾਰ, ਗੁਰਬਾਣੀ ਕੀਰਤਨ 16 ਅਕਤੂਬਰ ਵੀਰਵਾਰ ਨੂੰ, ਸਨਮਾਨ ਸਮਾਗਮ 17 ਅਕਤੂਬਰ ਸ਼ੁੱਕਰਵਾਰ ਨੂੰ। ਸਾਰੇ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਵਿੱਚੋਂ ਟੈਲੈਂਟ ਦੇ ਆਧਾਰ ਤੇ ਇੱਕ ਬੱਚੇ ਨੂੰ 5 ਲੱਖ ਦਾ ਇਨਾਮ ਦਿੱਤਾ ਜਾਵੇਗਾ। ਹਰ ਮੁਕਾਬਲੇ ਲਈ ਇਨਾਮ ਦੀ ਰਾਸ਼ੀ, ਪਹਿਲਾ ਇਨਾਮ 1 ਲੱਖ ਰੁਪਇਆ, ਦੂਜਾ ਇਨਾਮ 50,000 ਰੁਪਇਆ, ਤੀਜਾ ਇਨਾਮ 25,000 ਰੁਪਇਆ। ਐਂਟਰੀਆਂ 20 ਸਤੰਬਰ ਤੱਕ ਫੋਨ ਨੰਬਰ 9872041709 ਤੇ WhatsApp ਕੀਤੀਆਂ ਹੀ ਪ੍ਰਵਾਨ ਕੀਤੀਆਂ ਜਾਣਗੀਆਂ। ਭਾਗ ਲੈਣ ਵਾਲੇ ਬੱਚਿਆਂ ਵਿੱਚੋਂ 20 ਬੱਚਿਆਂ ਦੇ ਲੱਕੀ ਡਰਾ ਵੀ ਕੱਢੇ ਜਾਣਗੇ ਜੀ। ਇਹ ਜੀ ਗੁਰੂ ਕੀ ਰਸੋਈ, ਪਿੰਡ ਖਰੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਤੀਜਾ ਗੁਰਮਤਿ ਮੁਕਾਬਲਾ, ਮਿਤੀ 13 ਅਕਤੂਬਰ ਤੋਂ 17 ਅਕਤੂਬਰ 2025 ਤੱਕ। 5 ਲੱਖ ਦਾ ਵੱਡਾ ਇਨਾਮ। ਸਵਾਲ ਜਵਾਬ 13 ਅਕਤੂਬਰ ਸੋਮਵਾਰ, ਗੁਰਬਾਣੀ ਕੰਠ 14 ਅਕਤੂਬਰ ਮੰਗਲਵਾਰ, ਕਵੀਸ਼ਰੀ 15 ਅਕਤੂਬਰ ਬੁੱਧਵਾਰ, ਗੁਰਬਾਣੀ ਕੀਰਤਨ 16 ਅਕਤੂਬਰ ਵੀਰਵਾਰ, ਸਨਮਾਨ ਸਮਾਗਮ 17 ਅਕਤੂਬਰ। ਇਹ ਜਿਹੜੇ ਇਹਨਾਂ ਦੇ ਆ ਨਿਯਮ ਅਤੇ ਸ਼ਰਤਾਂ, ਆਹ ਸਕੈਨ ਕਰਕੇ ਇਹਦੇ ਵਿੱਚੋਂ ਸਭ ਕੁਝ ਤੁਹਾਨੂੰ ਮਿਲ ਜਾਣਾ ਜੀ।
ਉਹ ਤਾਂ ਚੱਲਦਾ, ਨਾਂ ਨਹੀਂ ਪਤਾ, ਫਿਰ ਰੋਪੜ ਤੋਂ ਮਿਲਣਾ ਕਿ ਇਹਨੂੰ ਰੋਪੜ ਤੋਂ ਕਈ ਜਣੇ।
ਬੋਲੋ ਤਾਂ ਸਹੀ।
ਹਾਂਜੀ, ਹਾਂਜੀ।
ਰੋਪੜ ਵਾਲਾ ਬੱਚਾ ਹੈਗਾ ਕੋਈ?
ਸਤਿ ਸ੍ਰੀ ਅਕਾਲ ਭਾਜੀ। ਇੱਥੇ ਤੁਸੀਂ ਕੀ ਐਂਟਰੀ ਕਰ ਰਹੇ ਜਾਂ?
ਬਿਲਕੁਲ ਜੀ, ਇੱਥੇ ਐਂਟਰੀ ਕਰ ਰਹੇ ਹਾਂ ਅਸੀਂ ਬੱਚਿਆਂ ਦੀ। ਉਹਨਾਂ ਨੂੰ ਕੂਪਨ ਦੇ ਰਹੇ ਹਾਂ ਇੱਕ ਲੱਕੀ ਡਰਾਅ ਲਈ।
ਠੀਕ ਹੈ ਜੀ।
ਤੇ ਉਹ ਜਿਹੜਾ ਕਿ 17 ਤਰੀਕ ਨੂੰ ਲੱਕੀ ਡਰਾਅ ਕੱਢਣਾ, ਉਹਦੇ ਲਈ।
ਠੀਕ ਹੈ। ਅੱਜ ਅੰਦਰ ਮੁਕਾਬਲੇ ਚੱਲ ਰਹੇ ਆ?
ਅੱਜ ਮੁਕਾਬਲਾ ਇੱਕ ਚੱਲ ਰਿਹਾ ਜੀ, ਚੱਲ ਰਿਹਾ, ਜਿਹੜਾ ਕਿ ਸਵਾਲ ਜਵਾਬ ਦਾ ਮੁਕਾਬਲਾ ਸੀ।
ਠੀਕ ਹੈ, thank you ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ ਜੀ।
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਜੀ।
ਤੇ ਕਿੱਥੋਂ ਆਏ ਆ ਜੀ?
ਅਸੀਂ ਬੰਗੇ ਦੇ ਲਾਗੋਂ ਆਏ ਹਾਂ, ਪਿੰਡ ਕਰਨਾਣਾ ਤੋਂ।
ਅੱਛਾ, ਇਹ ਆਪਾਂ ਗੁਰੂ ਕੀ ਰਸੋਈ ਵਿੱਚ ਕਿੰਨੇ ਸਟੂਡੈਂਟ ਲੈ ਕੇ ਆਏ ਆ?
ਅਸੀਂ ਪੰਜ ਲੈ ਕੇ ਆਏ ਹਾਂ।
ਅੱਛਾ, ਇੱਥੇ ਮੁਕਾਬਲਿਆਂ 'ਚ ਭਾਗ ਲੈਣ ਆਏ ਆ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਇਹ ਬੱਚੇ ਪੜ੍ਹਦੇ ਸਾਰੇ?
ਹਾਂਜੀ, ਇਹ ਬੱਚੇ ਸਕੂਲ ਪੜ੍ਹਦੇ ਆ, ਨਾਲ ਨਾਲ ਗੁਰਬਾਣੀ ਸੰਥਿਆ ਕਰਦੇ ਆ, ਕੀਰਤਨ, ਕਵੀਸ਼ਰੀ।
ਠੀਕ ਹੈ।
ਹਾਂਜੀ।
ਯਾਨੀ ਕਿ
ਸਾਰਾ ਕੁਝ ਕਰਦੇ ਆ।
ਤੁਸੀਂ ਇਹਨੂੰ ਕੀਰਤਨ ਵੀ ਸਿਖਾ ਰਹੇ
ਕੀਰਤਨ ਵੀ ਕਰਦੇ ਆ, ਸਿਖਾਉਂਦੇ, ਨਾਲ ਗੁਰਬਾਣੀ ਸੰਥਿਆ, ਕਵੀਸ਼ਰੀ ਵੀ ਕਰਦੇ ਹੋਏ ਆ। ਹਾਂਜੀ, ਸਾਰਾ ਕੁਝ ਮਤਲਬ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਜੀ ਸਾਡੀਆਂ।
ਠੀਕ ਹੈ ਜੀ, ਧੰਨਵਾਦ ਜੀ। ਮੈਡਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਰਾਜਿੰਦਰ ਕੌਰ ਹੈ।
ਇਹ ਕਿੱਥੋਂ ਆਏ ਜੀ?
ਅਸੀਂ ਅਕਾਲ ਅਕੈਡਮੀ ਮੱਖਣਗੜ੍ਹ ਤੋਂ ਆਏ ਹਾਂ।
ਅੱਛਾ, ਕਿੰਨੇ ਬੱਚੇ ਇੱਥੇ ਭਾਗ ਲੈਣ ਆਏ ਆ ਗੁਰਮਤਿ ਸਮਾਗਮ ਦੇ ਵਿੱਚ?
ਸਾਡੇ ਸਕੂਲ ਤੋਂ ਪੰਜ ਜਣੇ ਬੱਚੇ ਆਏ ਨੇ ਜਿਵੇਂ ਸਵਾਲ ਜਵਾਬ ਕੰਪੀਟੀਸ਼ਨ ਦੇ ਵਿੱਚ।
ਠੀਕ ਹੈ।
ਕਵੀਸ਼ਰੀ ਵਿੱਚ ਵੀ ਹੈਗੇ ਆ, ਗੁਰਬਾਣੀ ਕੀਰਤਨ ਦੇ ਵਿੱਚ ਵੀ ਲਿਆ ਹੋਇਆ ਬੱਚਿਆਂ ਨੇ।
ਅੱਜ ਫਿਰ ਭਾਗ ਲਿਆ?
ਹਾਂਜੀ, ਹਾਂਜੀ।
ਕਿਵੇਂ ਰਿਹਾ?
ਬਹੁਤ ਅੱਛਾ।
ਬੱਚਿਆਂ ਨੂੰ ਬੇਨਤੀ ਹੈ ਕਿ ਜਿਹੜੇ ਕਿਸੇ ਨੇ ਵੀ ਮਾਲਪੁਰ ਤੱਕ ਜਾਣਾ ਹੋਵੇ, ਉਹ ਰਿਸੈਪਸ਼ਨ ਤੇ ਆ ਸਕਦਾ ਹੈ।
ਤੁਹਾਡੇ ਮਨ ਨੂੰ ਕਿੰਨਾ ਕੁ ਸਕੂਨ ਮਿਲਿਆ ਇੱਥੇ ਆ ਕੇ?
ਹਾਂਜੀ, ਬਹੁਤ ਹੀ ਵਧੀਆ ਲੱਗਿਆ ਹੈ, ਬਹੁਤ ਹੀ ਸਕੂਨ ਮਿਲਿਆ ਹੈ ਕਿ ਗੁਰਮਤਿ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ, ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈ। ਇਹ ਸਿੱਖਿਆ।
ਹਰ ਬਲਾਕ, ਹਰ ਸਕੂਲ 'ਚ ਇਹ ਪ੍ਰੋਗਰਾਮ ਹੋਣੇ ਚਾਹੀਦੇ ਆ।
ਹਾਂਜੀ, ਹਾਂਜੀ, ਬਿਲਕੁਲ ਹੋਣੇ
ਹਾਂਜੀ, ਕਿ ਬੱਚਿਆਂ ਨੂੰ ਅਸੀਂ ਜਿਹੜੇ ਅਜੋਕੇ ਯੁੱਗ ਦੇ, ਚਲੋ ਅਸੀਂ ਹੁਣ ਨਾਂ ਹੀ ਨਹੀਂ ਲੈਣ ਤੱਕ, ਉਹ ਮਾੜੀਆਂ ਅਲਾਮਤਾਂ ਤੋਂ ਬਚਾਇਆ ਜਾ ਸਕੇ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ, thank you ਜੀ, thank you. ਇਹ ਗੁਰੂ ਕੀ ਰਸੋਈ ਦੇ ਵਿੱਚ ਅੱਜ ਇਹ ਗੁਰਮਤਿ ਸਮਾਗਮ ਚੱਲ ਰਿਹਾ ਹੈ ਜੀ।
605 ਵਾਲਾ ਬੱਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਦਵਿੰਦਰ ਸਿੰਘ ਜੀ।
ਇੱਥੇ ਲੋਕਲ ਹੀ ਆ ਜੀ?
ਹਾਂਜੀ, ਹਾਂਜੀ, ਪਿੰਡ ਡਾਂਡੀਆਂ।
ਇੱਥੇ ਸੇਵਾਵਾਂ ਨਿਭਾਉਂਦੇ ਆ ਅੰਦਰ?
ਹਾਂਜੀ, ਸੇਵਾ, ਸੇਵਾ ਜੀ।
ਅੱਛਾ ਜੀ, ਅੱਜ ਫਿਰ ਕੀ ਪ੍ਰੋਗਰਾਮ ਇੱਥੇ ਚੱਲ ਰਿਹਾ?
ਮੁਕਾਬਲਾ ਹੋ ਰਿਹਾ ਜੀ ਗੁਰਬਾਣੀ ਦਾ।
ਅੱਛਾ ਜੀ, ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ, ਬੱਚੇ ਲੈ ਰਹੇ ਭਾਗ ਜੀ?
ਹਾਂਜੀ, ਹਾਂਜੀ, ਹਾਂਜੀ।
ਇਹ ਪ੍ਰੋਗਰਾਮ ਕਰਾ ਕੇ ਤੁਹਾਡੇ ਮਨ ਨੂੰ ਕਿੰਨਾ ਸਕੂਨ ਆਇਆ, ਖੁਸ਼ੀ ਕਿੰਨੀ ਕੁ?
ਜੀ, ਬਹੁਤ।
ਹਾਂਜੀ, ਇੱਦਾਂ ਦੇ ਮੁਕਾਬਲੇ ਹੋਣੇ ਚਾਹੀਦੇ ਹਨ ਜੀ।
ਹਾਂਜੀ, ਹਾਂਜੀ, ਹਾਂਜੀ।
ਹਰ ਬਲਾਕ 'ਚ, ਹਰ ਪਿੰਡ 'ਚ ਕਹਿ ਦਿਓ।
ਹਾਂਜੀ, ਹਾਂਜੀ।
ਹਾਂਜੀ, thank you.
ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ?
ਮੇਰਾ ਨਾਮ ਪੂਨਮ ਹੈ।
ਇਹ ਆਪ ਕਿੱਥੋਂ ਆਏ ਆ?
ਮੈਂ ਦੂਰ ਤੋਂ ਆਏ ਹਾਂ।
ਅੱਜ ਜੀਜੇ ਕੋਲੋਂ ਜੀ?
ਹਾਂਜੀ।
ਕਿੰਨੇ ਬੱਚੇ ਲੈ ਕੇ ਆਏ ਆ?
ਅਸੀਂ ਤਿੰਨ ਬੱਚੇ ਲੈ ਕੇ ਆਏ ਹਾਂ।
ਭਾਗ ਲਿਆ ਜੀ?
ਹਾਂਜੀ ਹਾਂਜੀ।
ਅੱਛਾ, ਕਿੱਦਾਂ ਰਹੇ ਤੁਸੀਂ?
ਬਹੁਤ ਵਧੀਆ ਜੀ।
ਕਿੱਦਾਂ ਮਨ ਨੂੰ ਕਿੰਨਾ ਕੁ ਸਕੂਨ ਆਇਆ, ਕਿੰਨੀ ਖੁਸ਼ੀ ਹੋਈ ਆ?
ਹਾਂਜੀ, ਬਹੁਤ ਵਧੀਆ ਜੀ ਲੱਗਾ ਸਾਨੂੰ ਇੱਥੇ ਆ ਕੇ।
ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਜੀ।
ਹਾਂਜੀ ਹਾਂਜੀ ਜੀ।
ਧੰਨਵਾਦ।